ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਨਵਾਂ ਕਰੰਟ ਜ਼ਰੂਰ ਆ ਗਿਆ ਅਕਾਲੀ ਭਾਜਪਾ ਦੇ ਇਸ ਬਿਆਨ ਦੇ ਨਾਲ। ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੋ ਇਸ ਕਰਕੇ ਜਿਹੜਾ ਦਬਕਾ ਹੈ ਜਿਹੜਾ ਉਹਨਾਂ ਵੱਲੋਂ ਮਾਰਿਆ ਗਿਆ ਕਿ ਪ੍ਰੋਪਰ ਤਰੀਕੇ ਨਾਲ ਆਪਣੇ ਵਰਕਰ ਨੂੰ ਮੋਬਿਲਾਈਜ਼ ਕਰਨ ਦਾ ਕਿ ਨਹੀਂ ਜੀ, ਸਾਡੀ ਸਰਕਾਰ ਦੁਬਾਰਾ ਬਣ ਰਹੀ ਹੈ। ਸੋ ਇਸ ਕਰਕੇ ਸਿਆਸਤ ਦਾ ਮੰਚ ਜਿਹੜਾ ਉਹਦੇ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਕਿ ਕੱਲ ਕੀ ਹੋਣਾ। ਜਿਹੜਾ ਗਾਣਾ ਨਾ, ਕਦੇ ਇਸ ਫੁੱਲ ਤੇ ਕਦੀ ਇਸ ਫੁੱਲ ਤੇ ਯਾਰ ਮੇਰਾ ਤਿਤਲੀਆਂ ਵਰਗਾ। ਸੋ ਇਹ ਚੀਜ਼ ਸਾਡੀ ਸਿਆਸਤ ਦਾ ਪਾਰਟ ਹੈ। ਲੀਡਰ ਇੱਕ ਦੂਜੇ 'ਚ ਸ਼ਫਲ ਹੋ ਜਾਂਦੇ, ਵਰਕਰ ਵਿਚਾਰਾ ਲੜੀ ਜਾਂਦਾ ਥੱਲੇ। ਸੋ ਇਸ ਕਰਕੇ ਸਿਆਸਤ ਦਾ ਮੰਚ ਜਿਹੜਾ ਉਹਦੇ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਕਿ ਕੱਲ ਕੀ ਹੋਣਾ, ਕਿਉਂਕਿ ਕਾਂਗਰਸ ਪਾਰਟੀ ਇਸ ਵੇਲੇ ਇਹ ਸੋਚ ਰਹੀ ਹੈ ਕਿ ਮੈਂ ਸੱਤਾ ਦੇ ਸਿਖਰ ਤੇ ਬਹਿ ਜਾਵਾਂਗੀ ਤੇ ਮੈਂ ਮੁੱਖ ਮੰਤਰੀ ਵਾਸਤੇ ਪਹੁੰਚ ਕਰ ਰਹੀ ਹਾਂ। ਹਰ ਬੰਦਾ ਜਿਸ ਸਟੇਟ 'ਚ ਰਹਿੰਦਾ ਨਾ, ਉਹਨੂੰ ਦਿਲ ਹੁੰਦਾ ਕਿ ਮੈਂ ਜਲਦੀ ਤੋਂ ਜਲਦੀ ਵਧਾਂ, ਮੈਂ ਵੀ ਕੁਝ ਬਣਾਂ। ਪਰ ਇਸ ਤਰ੍ਹਾਂ ਦੇ ਬਿਆਨਬਾਜ਼ੀਆਂ ਸਿਰਫ ਇੱਕ ਮੀਡੀਆ 'ਚ ਸੁਰਖੀਆਂ ਬਟੋਰਨ ਦੀ ਲੋੜ ਹੈ। ਜਾਂ ਤੇ ਕੈਪਟਨ ਅਮਰਿੰਦਰ ਸਿੰਘ ਜਾਂਦੇ, ਅਮਿਤ ਸ਼ਾਹ ਉਹਨਾਂ ਨੂੰ ਮਿਲਦੇ, ਉਹਨਾਂ ਜਾ ਕੇ ਗੱਲ ਕਰਦੇ ਕਿ ਸਰ ਇਹ ਸਿਚੁਏਸ਼ਨ ਹੈ ਥੱਲੇ ਕਿ ਆਪਾਂ ਨੂੰ ਅਸੀਂ ਚਾਹੁੰਦੇ ਹਾਂ ਗਠਬੰਧਨ ਹੋਵੇ ਜਾਂ ਇਹ ਹੋਵੇ, ਪਾਰਟੀ ਕੈਡਰ ਨੂੰ ਨਾਲ ਲੈ ਕੇ ਜਾਂਦੇ। captain ਸਾਹਿਬ ਦਾ ਜਿਹੜਾ ਬਿਆਨ ਹੈ ਨਾ, ਉਹ ਕੈਪਟਨ ਸਾਹਿਬ ਦਾ ਬਿਆਨ ਇੱਕ ਠੰਡੇ ਬਸਤੇ ਦਾ ਕਿ ਭਾਜਪਾ ਨੂੰ ਪੰਜਾਬ ਨਾਲ ਪਿਆਰ ਨਹੀਂ ਹੈ, ਤੇ ਜਿਸ ਭਾਜਪਾ ਨੂੰ ਪੰਜਾਬ ਨਾਲ ਪਿਆਰ ਨਹੀਂ ਹੈ, ਪੰਜਾਬ ਦੇ ਵਿੱਚ ਹਾਲੇ ਗਠਬੰਧਨ ਦੀ ਗੱਲ ਸੋਚਦੇ ਵੀ ਨਹੀਂ ਹੋਣੇ, ਕਿਉਂਕਿ ਹੁਣ ਬੰਗਾਲ ਦੇ ਇਲੈਕਸ਼ਨ ਆਣੇ ਆ, ਹੋਰ ਬਹੁਤ ਸਾਰੀ ਚੀਜ਼ਾਂ ਭਾਜਪਾ ਦੇ ਅੱਗੇ ਆ। ਅਗਰ ਤੁਸੀਂ ਮੰਨੋ ਕਿ ਸੁਖਬੀਰ ਬਾਦਲ ਇਸ ਵੇਲੇ ਜਿਹੜੇ ਨੇ ਉਹ ਇੱਕ ਚੰਗੇ ਲੀਡਰ ਦੇ ਤੌਰ ਦੇ ਉੱਤੇ ਲੋਕਾਂ 'ਚ ਦੇਖੇ ਜਾ ਰਹੇ ਨੇ, ਚਾਹੇ ਹੜ੍ਹਾਂ ਦੀ ਗੱਲ ਹੋਵੇ ਜਾਂ ਤਰਨਤਾਰਨ ਬਾਈ ਇਲੈਕਸ਼ਨ ਦੀ ਗੱਲ ਹੋਵੇ, ਤਾਂ ਸੁਖਬੀਰ ਬਾਦਲ ਦਾ ਗ੍ਰਾਫ ਵੱਧਦਾ ਨਜ਼ਰ ਆ ਰਿਹਾ। ਸੁਖਬੀਰ ਬਾਦਲ ਇਸ ਵੇਲੇ ਚੜ੍ਹਾਈ ਜਿਹੜੀ ਹੈ ਉਸ ਦੀ ਹੁੰਦੀ ਨਜ਼ਰ, ਪੰਜਾਬੀਆਂ ਦਾ ਵਰਡ ਹੈ। ਸੋ ਸੁਖਬੀਰ ਬਾਦਲ ਨੋ ਡਾਊਟ ਇਸ ਵੇਲੇ is in a good seat. ਜਨਤਾ ਦੀ ਅਗਰ ਤੁਸੀਂ ਗੱਲ ਕਰੋ ਨਾ, ਤਾਂ ਜਨਤਾ ਦੇ ਵਿੱਚ ਜਾ ਕੇ ਪੁੱਛੋਗੇ ਤੇ ਉਹ ਹਰ ਬੰਦਾ ਅਕਾਲੀ ਭਾਜਪਾ ਗੱਠਜੋੜ ਨੂੰ ਮਾਨਤਾ ਦਿੰਦਾ ਔਰ ਉਹ ਕਹਿ ਰਿਹਾ ਕਿ ਗਠਬੰਧਨ ਹੋਣਾ ਚਾਹੀਦਾ। ਦੇਖੋ, ਅਕਾਲੀ ਭਾਜਪਾ ਗੱਠਜੋੜ ਕਰਨਾ ਹੈ ਜਾਂ ਨਹੀਂ ਕਰਨਾ ਹੈ, ਇਹ ਮੈਟਰ ਹਾਈ ਕਮਾਨ ਦਾ ਹੈ। ਦੇਖੋ, ਕੈਪਟਨ ਅਮਰਿੰਦਰ ਸਿੰਘ ਆਪਣੀ ਨਿੱਜੀ ਰਾਏ ਦੇ ਸਕਦੇ ਨੇ, ਸਿਰਫ ਉਹਨਾਂ ਦੀ ਰਾਏ ਜਿਹੜੀ ਹੈ ਉਹ ਵੀ ਪਾਰਟੀ ਪਲੇਟਫਾਰਮ ਤੇ ਦਿੱਤੀ ਜਾ ਸਕਦੀ ਹੈ, ਲੇਕਿਨ ਮੀਡੀਆ 'ਚ ਆ ਕੇ ਜਿਸ ਤਰੀਕੇ ਦੇ ਨਾਲ ਉਹ ਬਿਆਨਬਾਜ਼ੀ ਕਰ ਰਹੇ ਨੇ ਔਰ ਜਿਸ ਤਰੀਕੇ ਨਾਲ ਉਹਨਾਂ ਦੇ ਆਪੋਜ਼ਿਟ ਬਿਆਨਬਾਜ਼ੀ ਵੀ ਹੋ ਰਹੀ ਹੈ, ਇਹ ਕਿਤੇ ਨਾ ਕਿਤੇ ਭਾਜਪਾ ਦੇ ਜਿਹੜਾ ਡਿਸਪਲਿਨ ਹੈ ਉਸ ਨੂੰ ਖਰਾਬ ਕਰ ਰਹੀ ਹੈ। ਭਾਜਪਾ ਦੇ ਵਿੱਚ ਇਸ ਵੇਲੇ ਸਭ ਤੋਂ ਵੱਡੀ ਚੀਜ਼ ਹੈ ਕਿ ਪੇਂਡੂ ਖੇਤਰ ਦੇ ਵਿੱਚ ਭਾਜਪਾ ਦਾ ਆਧਾਰ ਹਾਲੇ ਓਨਾ ਨਹੀਂ ਹੈ ਜਿਹਦੇ ਨਾਲ ਕਿ ਉਹ ਸਸ਼ਕਤ ਤੌਰ ਦੇ ਉੱਤੇ ਇਕੱਲੇ ਚੋਣ ਲੜ ਕੇ ਵੋਟਾਂ ਜਿੱਤ ਸਕਣ।
ਅਕਾਲੀ ਭਾਜਪਾ ਗੱਠਜੋੜ ਨੂੰ ਲੈ ਕੇ ਪੰਜਾਬ ਦੀ ਸਿਆਸਤ ਗਰਮਾਈ ਹੈ। ਦੱਸ ਦਈਏ ਕਿ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਕਿਹਾ ਗਿਆ ਸੀ ਕਿ ਅਕਾਲੀ ਭਾਜਪਾ ਦਾ ਗੱਠਜੋੜ ਹੋਣਾ ਚਾਹੀਦਾ ਹੈ ਤੇ ਉਧਰ ਹੀ ਦੂਜੇ ਪਾਸੇ ਹੁਣ ਭਾਜਪਾ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਦਾ ਬਿਆਨ ਸਾਹਮਣੇ ਆਇਆ ਹੈ, ਜਿਸ ਵਿੱਚ ਉਹਨਾਂ ਨੇ ਸਾਫ਼ ਕਹਿ ਦਿੱਤਾ ਹੈ ਕਿ 2027 ਦੀਆਂ ਚੋਣਾਂ ਭਾਜਪਾ ਇਕੱਲਿਆਂ ਲੜੇਗੀ। ਤਾਂ ਇਸ ਦੇ ਬਾਰੇ ਹੀ ਹੁਣ ਅੱਜ ਚਰਚਾ ਕਰਾਂਗੇ। ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਹੁਣ ਅਕਾਲੀ ਭਾਜਪਾ ਗੱਠਜੋੜ ਨੂੰ ਲੈ ਕੇ ਹਰ ਪਾਸੇ ਚਰਚਾ ਚੱਲ ਰਹੀ ਹੈ?
ਦੇਖੋ, ਭਾਜਪਾ ਇੱਕ ਬੜੀ ਡਿਸਪਲਿਨ ਪਾਰਟੀ ਮੰਨੀ ਜਾਂਦੀ ਹੈ। ਕਿਹਾ ਜਾਂਦਾ ਕਿ ਭਾਜਪਾ 'ਚ ਇੱਕ ਡਿਸਪਲਿਨ ਹੈ, ਲੇਕਿਨ ਜਿਹੜੇ ਇੰਪੋਰਟ ਹੋ ਕੇ ਇਹਨਾਂ ਦੇ ਵਿੱਚ ਲੀਡਰ ਪਹੁੰਚੇ ਨੇ ਨਾ, ਉਹਨਾਂ ਨੇ ਭਾਜਪਾ ਦੀ ਇਸ ਡਿਸਪਲਿਨ ਨੂੰ ਵੀ ਖਰਾਬ ਕੀਤਾ। ਤੁਸੀਂ ਦੇਖੋ ਕਿ ਕੈਪਟਨ ਅਮਰਿੰਦਰ ਸਿੰਘ ਕਿਸ ਹੱਕ ਦੇ ਨਾਲ ਬੋਲ ਰਹੇ ਨੇ ਕਿ ਗਠਬੰਧਨ ਹੋਣਾ ਚਾਹੀਦਾ ਹੈ, ਜ਼ਰੂਰੀ ਹੈ, ਇਸ ਤਰ੍ਹਾਂ ਹੈ। ਔਰ ਦੂਸਰੇ ਪਾਸੇ ਤੁਸੀਂ ਦੇਖੋ, ਅਸ਼ਵਨੀ ਸ਼ਰਮਾ ਵੱਲੋਂ ਸਿੱਧੇ ਤੌਰ ਤੇ ਨਕਾਰ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਇਹ ਕੈਪਟਨ ਅਮਰਿੰਦਰ ਸਿੰਘ ਦੀ ਨਿੱਜੀ ਰਾਏ ਹੈ। ਦੇਖੋ, ਕੈਪਟਨ ਅਮਰਿੰਦਰ ਸਿੰਘ ਨਾ ਇੰਨੇ ਸਾਲ ਕਾਂਗਰਸ ਪਾਰਟੀ 'ਚ ਰਹੇ। ਕਾਂਗਰਸ ਪਾਰਟੀ 'ਚ ਨਾ ਫਰੀਡਮ ਆਫ ਸਪੀਚ ਨਾਮ ਦੀ ਬਹੁਤ ਵੱਡੀ ਇੱਕ ਐਡਵਾਂਟੇਜ ਵੀ ਹੈ ਔਰ ਉਹਨਾਂ ਦਾ ਡਿਸਐਡਵਾਂਟੇਜ ਵੀ ਹੈ, ਦੋਨੋਂ ਚੀਜ਼ਾਂ ਨੇ। ਤੇ ਕੈਪਟਨ ਅਮਰਿੰਦਰ ਸਿੰਘ ਜੋ ਸੋਚਦੇ ਨੇ, ਉਹਨਾਂ ਦੇ ਮੁਤਾਬਕ ਭਾਜਪਾ ਨਹੀਂ ਚੱਲਦੀ। ਇਹ ਕੈਪਟਨ ਅਮਰਿੰਦਰ ਸਿੰਘ ਨੂੰ ਸੋਚ ਲੈਣਾ ਚਾਹੀਦਾ ਹੈ, ਕਿਉਂਕਿ ਉਹਦੇ ਵਿੱਚ ਹੁੰਦਾ ਕਿ ਜੋ ਕੈਪਟਨ ਸਾਹਿਬ ਨੇ ਕਹਿ ਦਿੱਤਾ ਕਾਂਗਰਸ 'ਚ, ਉਹ ਮੰਨਿਆ ਜਾਂਦਾ ਸੀ। ਲੇਕਿਨ ਭਾਜਪਾ ਦਾ ਜਿਹੜਾ ਕੈਡਰ ਹੈ, ਉਹ ਬਿਲਕੁਲ ਡਿਫਰੈਂਟ ਹੈ। ਦੇਖੋ, ਅਕਾਲੀ ਭਾਜਪਾ ਗੱਠਜੋੜ ਕਰਨਾ ਹੈ ਜਾਂ ਨਹੀਂ ਕਰਨਾ ਹੈ, ਇਹ ਮੈਟਰ ਹਾਈ ਕਮਾਨ ਦਾ ਹੈ। ਇਹ ਮੈਟਰ ਅਮਿਤ ਸ਼ਾਹ ਔਰ ਨਰਿੰਦਰ ਮੋਦੀ ਹਨਾਂ ਦੇ ਹੱਥ 'ਚ ਹੈ ਕਿ ਉਹਨਾਂ ਨੇ ਇਹਨਾਂ ਨਾਲ ਗਠਬੰਧਨ ਕਰਨਾ ਹੈ ਜਾਂ ਨਹੀਂ ਕਰਨਾ ਹੈ। ਦੇਖੋ, ਕੈਪਟਨ ਅਮਰਿੰਦਰ ਸਿੰਘ ਆਪਣੀ ਨਿੱਜੀ ਰਾਏ ਦੇ ਸਕਦੇ ਨੇ, ਸਿਰਫ ਉਹਨਾਂ ਦੀ ਰਾਏ ਜਿਹੜੀ ਹੈ ਉਹ ਵੀ ਪਾਰਟੀ ਪਲੇਟਫਾਰਮ ਤੇ ਦਿੱਤੀ ਜਾ ਸਕਦੀ ਹੈ, ਲੇਕਿਨ ਮੀਡੀਆ 'ਚ ਆ ਕੇ ਜਿਸ ਤਰੀਕੇ ਦੇ ਨਾਲ ਉਹ ਬਿਆਨਬਾਜ਼ੀ ਕਰ ਰਹੇ ਨੇ ਔਰ ਜਿਸ ਤਰੀਕੇ ਨਾਲ ਉਹਨਾਂ ਦੇ ਆਪੋਜ਼ਿਟ ਬਿਆਨਬਾਜ਼ੀ ਵੀ ਹੋ ਰਹੀ ਹੈ, ਇਹ ਕਿਤੇ ਨਾ ਕਿਤੇ ਭਾਜਪਾ ਦੇ ਜਿਹੜਾ ਡਿਸਪਲਿਨ ਹੈ ਉਸ ਨੂੰ ਖਰਾਬ ਕਰ ਰਹੀ ਹੈ। ਹੁਣ ਦੂਸਰੇ ਪਾਸੇ ਆ ਜਾਓ ਗਠਬੰਧਨ। ਦੇਖੋ, ਗਠਬੰਧਨ ਅਕਾਲੀ ਭਾਜਪਾ ਦਾ ਅਗਰ ਜੇ ਹੁੰਦਾ ਹੈ ਤਾਂ ਯਕੀਨਨ ਇਹ ਮੰਨ ਕੇ ਚੱਲੀਏ ਕਿ ਦੋਨਾਂ ਨੂੰ ਬਹੁਤ ਫਾਇਦਾ ਮਿਲੇਗਾ। ਦੇਖੋ, ਕੁਝ ਬਿਆਨ ਸਾਹਮਣੇ ਆਏ ਨੇ ਕਿ ਜਿੱਦਾਂ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਇਕੱਲੇ ਭਾਜਪਾ 100 ਸਾਲ ਨਹੀਂ ਜਿੱਤ ਸਕਦੀ, ਤਾਂ ਅਕਾਲੀ ਦਲ ਦਾ ਵੀ ਬਿਆਨ ਆਂਦਾ ਕਿ ਅਸੀਂ ਪੰਜਾਬ ਦੇ ਹਿੱਤਾਂ ਵਿੱਚ ਇੱਦਾਂ ਦੇ ਬਿਆਨ ਉਹਨਾਂ ਨੂੰ ਦਿੱਤੇ ਗਏ ਨੇ। ਪਰ ਭਾਜਪਾ ਦੂਸਰੇ ਪਾਸੇ 117 ਸੀਟਾਂ ਤੇ ਇਕੱਲੇ ਚੋਣ ਲੜਨ ਦੀ ਗੱਲ ਕਰ ਰਹੀ ਹੈ। ਦੇਖੋ, ਪਿਛਲੇ ਕੁਝ ਅਗਰ ਅਸੀਂ ਆਂਕੜਿਆਂ ਦੀ ਗੱਲ ਕਰੀਏ ਤਾਂ ਅਗਰ ਇਹ ਦੋਨਾਂ ਦੀ ਵੋਟਾਂ ਜੋੜ ਲਿੱਤੀਆਂ ਜਾਣ ਨਾ, ਤਾਂ ਯਕੀਨਨ ਡੈਂਟ ਜਿਹੜਾ ਆਪੋਜੀਸ਼ਨ ਨੂੰ ਪੈ ਰਿਹਾ, ਲਾਈਕ ਸੱਤਾ ਸਰਕਾਰ ਨੂੰ ਔਰ ਕਾਂਗਰਸ ਨੂੰ ਪੈ ਰਿਹਾ। ਲੇਕਿਨ ਕਿਸੇ ਵੇਲੇ ਕੋਈ ਇਸ ਤਰ੍ਹਾਂ ਦੀਆਂ ਮਜਬੂਰੀਆਂ ਪਾਰਟੀ ਪੱਧਰ ਤੇ ਹੋ ਜਾਂਦੀਆਂ ਜਿਸ ਨੂੰ ਕਿ ਕਈ ਵਾਰ ਕੁਰਬਾਨੀ ਦੇਣੀ ਪੈਂਦੀ ਹੈ, ਤੇ ਉਹ ਕੁਰਬਾਨੀ ਇਸ ਵੇਲੇ ਭਾਜਪਾ ਦੇ ਰਹੀ ਹੈ। ਔਰ ਜਿਸ ਤਰੀਕੇ ਦੇ ਨਾਲ ਪਾਰਟੀ ਦੇ ਵਿੱਚ ਇੰਟਰਨਲ ਤੌਰ ਦੇ ਉੱਤੇ ਜਿਸ ਤਰ੍ਹਾਂ ਗੱਲ ਚੱਲ ਰਹੀ ਹੈ, ਕਿਉਂਕਿ ਹਰ ਬੰਦਾ ਐਸਪੀਰੈਂਟ ਹੈ ਕਿ ਮੈਂ ਚੋਣ ਲੜਾਂ। ਭਾਜਪਾ ਦੇ ਵਿੱਚ ਇਸ ਵੇਲੇ ਸਭ ਤੋਂ ਵੱਡੀ ਚੀਜ਼ ਹੈ ਕਿ ਪੇਂਡੂ ਖੇਤਰ ਦੇ ਵਿੱਚ ਭਾਜਪਾ ਦਾ ਆਧਾਰ ਹਾਲੇ ਓਨਾ ਨਹੀਂ ਹੈ ਜਿਹਦੇ ਨਾਲ ਕਿ ਉਹ ਸਸ਼ਕਤ ਤੌਰ ਦੇ ਉੱਤੇ ਇਕੱਲੇ ਚੋਣ ਲੜ ਕੇ ਵੋਟਾਂ ਜਿੱਤ ਸਕਣ।
ਸ਼ਹਿਰੀ ਖੇਤਰਾਂ 'ਚ ਜ਼ਰੂਰ ਭਾਜਪਾ ਦਾ ਪ੍ਰਭਾਵ ਹੋਏਗਾ, ਕਿਉਂਕਿ ਇੱਕ ਵਪਾਰਕ ਵੋਟ ਜਿਹੜੀ ਹੈ ਜਾਂ ਉਹ ਇਹਨਾਂ ਦੀ ਮੰਨੀ ਜਾਂਦੀ ਹੈ, ਜਾਂ ਇੱਕ ਜਿਹਨੂੰ ਅਸੀਂ ਕਹੀਏ ਜਿਸ ਤਰ੍ਹਾਂ ਪੋਲਰਾਈਜੇਸ਼ਨ ਆਫ ਵੋਟਸ ਅੱਜ ਕੱਲ੍ਹ ਸਾਡੇ ਦੇਸ਼ 'ਚ ਹੋ ਰਹੀਆਂ ਨੇ, ਉਸ ਦਾ ਐਡਵਾਂਟੇਜ ਜ਼ਰੂਰ ਭਾਜਪਾ ਨੂੰ ਹੈ। ਲੇਕਿਨ ਦੋਨੋਂ ਪਾਰਟੀਆਂ ਜਦੋਂ ਗਠਬੰਧਨ 'ਚ ਸੀ ਤਾਂ ਇੱਕ ਬਹੁਤ ਵੱਡੇ ਵਿਸ਼ਵਾਸ ਤੇ ਜੁੜੀਆਂ ਸੀ। ਦੋਨੋਂ ਪਾਰਟੀਆਂ ਆਪਣਾ ਆਪਣੇ ਕੈਡਰ ਤੋਂ ਇਲਾਵਾ ਜਿਹੜੇ ਜਿਸ ਤਰ੍ਹਾਂ ਭਾਜਪਾ ਦੇ ਏਰੀਏ ਦੇ ਵਿੱਚ ਅਕਾਲੀ ਦਲ ਆਪਣੇ ਆਪ ਨੂੰ ਓਨਾ ਡਿਵੈਲਪ ਨਹੀਂ ਕਰ ਸਕਿਆ ਸ਼ਹਿਰੀ ਖੇਤਰਾਂ ਦੇ ਵਿੱਚ ਕਿ ਉਹ ਇੰਡੀਵਿਜੂਅਲੀ ਇਲੈਕਸ਼ਨ ਲੜ ਰਹੇ। ਸੇਮ ਹਾਲ ਭਾਜਪਾ ਦਾ ਹੈ ਕਿ ਭਾਜਪਾ ਪਿੰਡਾਂ ਦੇ ਵਿੱਚ ਆਪਣੇ ਆਪ ਨੂੰ ਓਨਾ ਡਿਵੈਲਪ ਨਹੀਂ ਕਰ ਸਕੀ ਕਿ ਉਹ ਇਲੈਕਸ਼ਨ ਲੜ ਸਕੇ। ਲੇਕਿਨ ਅਗਰ ਇਹ ਗਠਬੰਧਨ ਨਹੀਂ ਹੁੰਦਾ ਤਾਂ ਪੰਜਾਬ ਦੇ ਵਿੱਚ 2027 ਦੀ ਚੋਣਾਂ ਚਾਰ ਪਾਰਟੀਆਂ ਦੀ ਲੜਾਈ ਦੇ ਵਿੱਚ ਹੋਏਗੀ, ਜਿਸ ਦੇ ਵਿੱਚ ਕਿ ਵੋਟ ਵੰਡਿਆ ਜਾਏਗਾ। ਸੋ ਇਹ ਜਿਹੜਾ ਗਠਬੰਧਨ ਦੀ ਜਿਹੜੀ ਸ਼ਰਤਾਂ ਨੇ, ਦੇਖੋ, ਭਾਜਪਾ ਇਸ ਵੇਲੇ ਇੱਕੋ ਡਿਮਾਂਡ ਕਰ ਰਹੀ ਹੋਏਗੀ ਕਿ ਅਗਰ ਗਠਬੰਧਨ ਕਰਨਾ ਹੈ ਤਾਂ ਸਾਨੂੰ 23 ਸੀਟਾਂ ਨਹੀਂ, ਸਾਨੂੰ ਜ਼ਿਆਦਾ ਚਾਹੀਦੀਆਂ। ਅਗਰ ਉਹ ਸੀਟਾਂ ਦੇ ਉੱਤੇ ਕਿਤੇ ਜਾ ਕੇ ਇਹਨਾਂ ਦੀ ਆਪਸ ਦੇ ਵਿੱਚ ਅਟੈਚਮੈਂਟ ਹੁੰਦੀ ਹੈ ਤਾਂ ਯਕੀਨਨ ਇਹ ਗਠਬੰਧਨ ਹੋਣ ਦੀ ਉਮੀਦ ਕੀਤੀ ਜਾ ਸਕਦੀ ਹੈ। ਲੇਕਿਨ ਅਗਰ ਅਕਾਲੀ ਦਲ ਔਰ ਭਾਜਪਾ ਆਪਣੀ ਆਪਣੀਆਂ ਸੀਟਾਂ ਦੇ ਏਜੰਡੇ ਤੇ ਅੜੇ ਰਹੇ ਕਿ ਅਸੀਂ ਇਸ ਤੋਂ ਘੱਟ ਨਹੀਂ ਲੜਨੀਆਂ, ਤਾਂ ਯਕੀਨਨ ਇਹ ਗਠਬੰਧਨ ਨਹੀਂ ਹੋਏਗਾ ਔਰ ਇਹਦਾ ਐਡਵਾਂਟੇਜ ਆਮ ਆਦਮੀ ਪਾਰਟੀ ਤੇ ਕਾਂਗਰਸ ਨੂੰ ਹੋਏਗਾ ਜੀ।
ਸਰ, ਕੀ ਇਹ ਗਠਬੰਧਨ ਜਨਤਾ ਦੀ ਲੋੜ ਹੈ ਜਾਂ ਰਾਜਨੀਤਿਕ ਮਜਬੂਰੀ?
ਦੇਖੋ, ਜਨਤਾ ਦੀ ਅਗਰ ਤੁਸੀਂ ਗੱਲ ਕਰੋ ਨਾ, ਤਾਂ ਜਨਤਾ ਦੇ ਵਿੱਚ ਜਾ ਕੇ ਪੁੱਛੋਗੇ ਤੇ ਉਹ ਹਰ ਬੰਦਾ ਅਕਾਲੀ ਭਾਜਪਾ ਗੱਠਜੋੜ ਨੂੰ ਮਾਨਤਾ ਦਿੰਦਾ ਔਰ ਉਹ ਕਹਿ ਰਿਹਾ ਕਿ ਗਠਬੰਧਨ ਹੋਣਾ ਚਾਹੀਦਾ। ਲੇਕਿਨ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਜਿਸ ਵੇਲੇ ਕਿਸਾਨੀ ਅੰਦੋਲਨ ਹੋਇਆ, ਉਸ ਵੇਲੇ ਅਕਾਲੀ ਦਲ ਦਾ ਸਾਥ ਛੱਡਣਾ, ਉਹ ਭਾਜਪਾ ਦੇ ਹਾਲੇ ਵੀ ਗਲੇ ਨਹੀਂ ਉਤਰ ਰਿਹਾ, ਕਿਉਂਕਿ ਅਕਾਲੀ ਦਲ ਉਸ ਵੇਲੇ ਕਹਿ ਰਹੇ ਸੀ ਕਿ ਅਸੀਂ ਕਿਸਾਨੀ ਪਾਰਟੀ ਹਾਂ, ਅਸੀਂ ਕਿਸਾਨਾਂ ਦੇ ਪੁੱਤ ਹਾਂ, ਤੇ ਇਸ ਕਰਕੇ ਉਹਨਾਂ ਨੂੰ ਪਾਰਟੀ ਨੂੰ ਆਪਣਾ ਸਾਈਡਲਾਈਨ ਹੋਣਾ ਪਿਆ। ਲੇਕਿਨ ਉਸ ਚੀਜ਼ ਦਾ ਜਿਹੜਾ ਐਡਵਾਂਟੇਜ, ਜਿਹੜਾ ਡਿਸਐਡਵਾਂਟੇਜ ਨਾ ਉਹਨਾਂ ਨੂੰ, ਉਹ ਭਾਜਪਾ ਨੂੰ ਪਸੰਦ ਨਹੀਂ ਹੈ। ਭਾਜਪਾ ਕਹਿੰਦੇ ਉਸ ਵੇਲੇ ਸਾਨੂੰ ਲੋੜ ਸੀ ਕਿ ਅਸੀਂ ਜਿਹੜਾ ਹੈ ਕਿ ਸਾਡੇ ਨਾਲ ਕੋਈ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ, ਲੇਕਿਨ ਉਸ ਵੇਲੇ ਭਾਜਪਾ ਨੇ ਆਪਣੇ ਆਪ ਨੂੰ ਪਿੱਛੇ ਕੀਤਾ, ਜਿਸ ਕਰਕੇ ਉਹਨਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਕਾਫੀ ਰੋਹ ਹੈ। ਤਾਂ ਉਹ ਰੋਹ ਅਗਰ ਭਾਜਪਾ ਆਪਣੇ ਮਨ 'ਚ ਪੂਰਾ ਰੱਖੇਗੀ ਤਾਂ ਯਕੀਨਨ ਇਹ ਗਠਬੰਧਨ ਕਦੀ ਵੀ ਨਹੀਂ ਹੋ ਸਕਦਾ, ਕਿਉਂਕਿ ਹਾਈ ਕਮਾਨ ਤੱਕਨ ਗੱਲ ਪਹੁੰਚਾਉਣ ਵਾਸਤੇ ਪੰਜਾਬ ਭਾਜਪਾ ਕੋਲ ਵੀ ਐਡੀ ਸਟਰੋਂਗ ਲੀਡਰਸ਼ਿਪ ਨਹੀਂ ਹੈ ਕਿ ਜਿਹੜੀ ਉੱਥੇ ਜਾ ਕੇ ਆਪਣੀ ਗੱਲ ਰੱਖ ਸਕੇ, ਕਿਉਂਕਿ ਹਾਈ ਕਮਾਨ ਦੇ ਇਸ਼ਾਰੇ ਦੇ ਉੱਤੇ ਪੰਜਾਬ ਭਾਜਪਾ ਚੱਲ ਰਹੀ ਹੈ। ਇਹ ਮਤ ਸੋਚੋ ਕਿ ਕੈਪਟਨ ਸਾਹਿਬ ਤੁਹਾਡੀ ਇੱਕ ਗੱਲ ਸੁਣ ਕੇ ਕਿ ਉੱਪਰੋਂ ਕੋਈ ਹਾਈ ਕਮਾਨ ਤੋਂ ਤੁਹਾਡੇ ਵਾਸਤੇ ਕੋਈ ਸੁਨੇਹਾ ਲੈ ਕੇ ਆਏਗਾ। ਦੇਖੋ, ਕੈਪਟਨ ਅਮਰਿੰਦਰ ਸਿੰਘ ਦੀ ਸਿਆਸਤ ਜਿਹੜੀ ਨਾ ਹੁਣ ਬਹੁਤ ਪੁਰਾਣੀ ਹੋ ਚੁੱਕੀ, ਖਤਮ ਹੋ ਚੁੱਕੀ ਹੈ।
ਕੈਪਟਨ ਅਮਰਿੰਦਰ ਸਿੰਘ ਨੂੰ ਪਹਿਲੀ ਗੱਲ ਇਸ ਤਰ੍ਹਾਂ ਦੇ ਜਿਹੜੇ ਬਿਆਨਬਾਜ਼ੀ ਹੈ, ਇਹਦੇ ਤੋਂ ਗੁਰੇਜ਼ ਕਰਨਾ ਚਾਹੀਦਾ। ਅਗਰ ਉਹ ਇੱਕ ਇੱਜ਼ਤ ਦੇ ਨਾਲ ਭਾਜਪਾ 'ਚ ਗਏ ਨੇ ਤਾਂ ਭਾਜਪਾ ਦੀ ਆਈਡੀਓਲੋਜੀ ਦੇ ਉੱਤੇ ਉਹਨਾਂ ਨੂੰ ਗੱਲ ਕਰਨੀ ਚਾਹੀਦੀ ਹੈ। ਅਗਰ ਹਾਈ ਕਮਾਨ ਨੇ ਅੱਜ ਤੱਕਨ ਕਦੀ ਅਕਾਲੀ ਭਾਜਪਾ ਨੂੰ ਇਕੱਠੇ ਹੋਣ ਦੀ ਗੱਲ ਨਹੀਂ ਕੀਤੀ, ਤਾਂ ਕੈਪਟਨ ਸਾਹਿਬ ਨੂੰ ਕੀ ਲੋੜ ਪਈ ਸੀ ਇਸ ਤਰ੍ਹਾਂ ਦੇ ਜਿਹੜੀਆਂ ਗੱਲਾਂ ਕਰਕੇ ਰਾਜਨੀਤੀ ਦੇ ਵਿੱਚ ਇੱਕ ਵੱਖਰਾ ਹੀ ਟੌਪਿਕ ਤੋਰਨ ਦੀ? ਸੋ I think ਮੈਨੂੰ ਲੱਗਦਾ ਕਿ ਕੈਪਟਨ ਅਮਰਿੰਦਰ ਸਿੰਘ ਨਾ ਦੁਬਾਰਾ ਉਹਨਾਂ ਨੂੰ ਘਰ ਬੈਠੇ, ਵਿਹਲੇ ਬੈਠੇ ਸੀ, ਉਹਨਾਂ ਨੇ ਕਿਹਾ ਕਿ ਚਲੋ ਯਾਰ, ਹੁਣ ਕੁਛ ਨਾ ਕੁਛ ਤੇ ਐਕਟੀਵਿਟੀ ਕਰੀਏ, ਤੇ ਉਹ ਐਕਟੀਵਿਟੀ ਕਰਨ ਵਾਸਤੇ ਨਾ ਹੁਣ ਜਰਾ ਉਹਨਾਂ ਨੇ ਇਸ ਤਰ੍ਹਾਂ ਦੇ ਬਿਆਨ ਦਿੱਤੇ ਆ। ਪਰ ਪਾਰਟੀ ਦੀ ਆਈਡੀਓਲੋਜੀ ਦੇ ਵਿੱਚ ਚੱਲ ਕੇ ਉਹਨਾਂ ਨੂੰ ਇਸ ਤਰ੍ਹਾਂ ਦੀ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਇਹ ਭਾਜਪਾ ਦਾ ਕਲਚਰ ਨਹੀਂ ਹੈ। ਹਾਂ, ਕਾਂਗਰਸ ਹੋਵੇ ਤਾਂ ਕੋਈ ਪ੍ਰੋਬਲਮ ਨਹੀਂ ਸੀ, ਕਿਉਂਕਿ ਕਾਂਗਰਸ 'ਚ ਇਸ ਤਰ੍ਹਾਂ ਦੀ ਗੱਲਾਂ ਚੱਲਦੀਆਂ। ਕਾਂਗਰਸ ਦੇ ਵਿੱਚ ਜਿਸ ਤਰ੍ਹਾਂ ਅਸੀਂ ਕਹਿੰਦੇ ਆ ਕਿ ਕਾਂਗਰਸ ਕਦੀ ਇਕੱਠੀ ਨਹੀਂ ਹੋ ਸਕਦੀ, ਇੱਦਾਂ ਦੇ ਉਹਨਾਂ ਬਾਰੇ ਅਕਸਰ ਲੋਕ ਕੋ ਸੋਚਦੇ। ਲੇਕਿਨ ਭਾਜਪਾ ਦੇ ਬੈਨਰ ਦੇ ਹੇਠ ਜਾ ਕੇ ਤੁਸੀਂ ਇਸ ਤਰ੍ਹਾਂ ਦੀ ਗੱਲ ਕਰੋ ਤਾਂ ਯਕੀਨਨ ਇਹ ਭਾਜਪਾ ਵਾਸਤੇ ਕਾਫੀ ਨੁਕਸਾਨਦੇਹ ਹੈ। ਭਾਜਪਾ ਦਾ ਮੋਰਾਲ ਇਹਦੇ ਨਾਲ ਡਾਊਨ ਹੋ ਰਿਹਾ ਜੀ।
ਗੱਠਜੋੜ ਨੂੰ ਲੈ ਕੇ ਹਰਸਿਮਰਤ ਕੌਰ ਦਾ ਵੀ ਬਿਆਨ ਸਾਹਮਣੇ ਆਇਆ। ਕੀ ਲੱਗਦਾ ਹੈ ਕਿ ਅਕਾਲੀ ਦਲ ਵੀ ਚਾਹੁੰਦਾ ਹੈ ਕਿ ਗਠਬੰਧਨ ਹੋ ਜਾਏ?
ਦੇਖੋ, ਅਕਾਲੀ ਦਲ ਦੀ ਸਥਿਤੀ ਪਿਛਲੇ ਕੁਝ ਸਮੇਂ 'ਚ ਕਾਫੀ ਬਿਹਤਰ ਹੋਈ ਹੈ। ਅਗਰ ਤੁਸੀਂ ਮੰਨੋ ਕਿ ਸੁਖਬੀਰ ਬਾਦਲ ਇਸ ਵੇਲੇ ਜਿਹੜੇ ਨੇ, ਉਹ ਇੱਕ ਚੰਗੇ ਲੀਡਰ ਦੇ ਤੌਰ ਦੇ ਉੱਤੇ ਲੋਕਾਂ 'ਚ ਦੇਖੇ ਜਾ ਰਹੇ ਨੇ। ਚਾਹੇ ਹੜ੍ਹਾਂ ਦੀ ਗੱਲ ਹੋਵੇ ਜਾਂ ਤਰਨਤਾਰਨ ਬਾਈ ਇਲੈਕਸ਼ਨ ਦੀ ਗੱਲ ਹੋਵੇ, ਤਾਂ ਸੁਖਬੀਰ ਬਾਦਲ ਦਾ ਗ੍ਰਾਫ ਵੱਧਦਾ ਨਜ਼ਰ ਆ ਰਿਹਾ। ਸੁਖਬੀਰ ਬਾਦਲ ਇਸ ਵੇਲੇ ਚੜ੍ਹਾਈ ਜਿਹੜੀ ਹੈ ਉਸ ਦੀ ਹੁੰਦੀ ਨਜ਼ਰ, ਪੰਜਾਬੀਆਂ ਦਾ ਵਰਡ ਹੈ। ਸੋ ਸੁਖਬੀਰ ਬਾਦਲ ਨੋ ਡਾਊਟ ਇਸ ਵੇਲੇ is in a good seat, ਪਰ ਉਸ ਗੁੱਡ ਸੀਟ ਨੂੰ ਕੀ ਭਾਜਪਾ ਐਕਸੈਪਟ ਕਰਦੀ ਹੈ, ਇਹ ਸਵਾਲ ਬਹੁਤ ਵੱਡਾ ਹੈ। ਹਰਸਿਮਰਤ ਕੌਰ ਬਾਦਲ ਦਾ ਬਿਆਨ ਹੈ ਕਿ ਅਸੀਂ ਪੰਜਾਬ ਵਾਸਤੇ, ਜਿਹੜੀ ਪੰਜਾਬ ਦੇ ਭਲੇ ਵਾਸਤੇ ਕਰੇਗਾ। ਹੁਣ ਭਲੇ ਵਾਸਤੇ ਦੇਖੋ, ਆਮ ਆਦਮੀ ਪਾਰਟੀ ਨਾਲ ਤੇ ਤੁਹਾਡਾ ਗਠਬੰਧਨ ਹੋਣ ਤੋਂ ਰਿਹਾ, ਕਾਂਗਰਸ ਨਾਲ ਤੁਹਾਡਾ ਗਠਬੰਧਨ ਹੋਣ ਤੋਂ ਰਿਹਾ, ਕਿਉਂਕਿ ਤੁਹਾਡੀ ਆਈਡੀਓਲੋਜੀ ਵੱਖਰੀ ਹੈ। ਤੇ ਫਿਰ ਅਲਟੀਮੇਟਲੀ ਜਾਂ ਤੇ ਬਸਪਾ ਬਚੀ ਤੇ ਜਾਂ ਭਾਜਪਾ ਬਚੀ। ਤੇ ਮਤਲਬ ਉਹਨਾਂ ਦਾ ਇੱਕ ਸਿੱਧੇ ਤੌਰ ਦੇ ਉੱਤੇ ਇਹ ਵੀ ਮੈਸੇਜ ਹੈ ਕਿ ਅਸੀਂ ਪੰਜਾਬ ਦੇ ਭਲੇ ਵਾਸਤੇ। ਹੁਣ ਪੰਜਾਬ ਦੇ ਭਲੇ ਵਾਸਤੇ ਤੇ ਸਾਰੇ ਹੀ ਸੋਚਦੇ ਆ, ਹਰ ਬੰਦਾ ਪੰਜਾਬ ਦਾ ਵਸਨੀਕ ਹੈ, ਉਹ ਸੋਚਦਾ। ਲੇਕਿਨ ਰਾਜਨੀਤਿਕ ਤੌਰ ਤੇ ਉਹਨਾਂ ਦਾ ਅਗਰ ਇਸ ਬਿਆਨ ਨੂੰ ਅਗਰ ਤੁਸੀਂ ਡੈਪਥ ਨਾਲ ਸੋਚੋ ਤੇ ਸਿੱਧੇ ਤੌਰ ਦੇ ਉੱਤੇ ਇੱਕ ਤਰ੍ਹਾਂ ਦਾ ਭਾਜਪਾ ਨੂੰ ਇਨਵੀਟੇਸ਼ਨ ਵੀ ਹੈ ਕਿ ਅਸੀਂ ਤੁਹਾਡੇ ਨਾਲ ਗਠਬੰਧਨ ਕਰਨ ਨੂੰ ਤਿਆਰ ਹਾਂ। ਪਰ ਠੀਕ ਹੈ, ਮੂੰਹੋਂ ਕੱਢਿਆ ਇਸ ਲਫ਼ਜ਼ ਜਿਹੜਾ ਕਿਸੇ ਲਈ ਕੁਝ ਅਲੱਗ ਹੋ ਜਾਂਦਾ, ਲੇਕਿਨ ਇਸ ਤਰ੍ਹਾਂ ਦਾ ਬਿਆਨ ਜਿਹੜਾ ਨਾ ਉਹ ਸਾਫ਼ ਤੌਰ ਤੇ ਦਰਸਾਉਂਦਾ ਕਿ ਅਕਾਲੀ ਦਲ ਨਾਲ ਸਮਝੌਤੇ ਵਾਸਤੇ ਭਾਜਪਾ ਰੈਡੀ ਹੈ। ਪਰ ਸਵਾਲ ਹੈ ਕਿ ਸ਼ਰਤਾਂ ਕੀ ਹੁੰਦੀਆਂ? ਇਸ ਵੇਲੇ ਉਹ ਸ਼ਰਤਾਂ ਦਾ ਟਾਈਮ ਨਹੀਂ ਹੈ। ਦੇਖੋ, ਭਾਜਪਾ ਵਾਸਤੇ ਇੱਕ ਚੀਜ਼ ਮੰਨ ਕੇ ਚੱਲੋ ਕਿ ਪੰਜਾਬ ਇੰਨਾ ਇਹਨਾਂ ਵਾਸਤੇ ਇੰਪੋਰਟੈਂਸ ਨਹੀਂ ਹੈ, ਕਿਉਂਕਿ ਤੁਸੀਂ ਦੇਖੋ ਕਿ ਮੋਦੀ ਸਾਹਿਬ ਪੂਰੇ ਦੇਸ਼ 'ਚ ਘੁੰਮਦੇ ਆ, ਕੀ ਉਹ ਪੰਜਾਬ 'ਚ ਆਏ ਪਿਛਲੇ 1 ਸਾਲ, 2 ਸਾਲ ਤੋਂ? ਕਦੀ ਵੀ ਨਹੀਂ। ਹਾਂ, ਗੁਰਦੁਆਰਾ ਸਾਹਿਬ ਜ਼ਰੂਰ ਜਾਂਦੇ ਆ, ਕੋਈ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਹੁੰਦਾ ਤੇ ਮੱਥਾ ਟੇਕਣ ਚਲੇ ਜਾਂਦੇ ਨੇ। ਉਹਨਾਂ ਨੇ ਪੰਜਾਬੀਆਂ ਨੂੰ ਇੱਥੋਂ ਤੱਕ ਸੀਮਿਤ ਰੱਖਿਆ ਹੋਇਆ। ਪੰਜਾਬੀਆਂ ਵਾਸਤੇ ਗੱਫੇ ਦੇਣ ਵਾਲੀ ਗੱਲ ਕਦੀ ਵੀ ਪ੍ਰਾਈਮ ਮਿਨਿਸਟਰ ਔਰ ਭਾਜਪਾ ਵੱਲੋਂ ਨਹੀਂ ਕੀਤੀ ਗਈ। ਇੱਥੋਂ ਇਹ ਵੀ ਸਮਝਣਾ ਚਾਹੀਦਾ ਕਿ ਭਾਜਪਾ ਨੂੰ ਪੰਜਾਬ ਨਾਲ ਪਿਆਰ ਨਹੀਂ ਹੈ, ਤੇ ਜਿਸ ਭਾਜਪਾ ਨੂੰ ਪੰਜਾਬ ਨਾਲ ਪਿਆਰ ਨਹੀਂ ਹੈ, ਪੰਜਾਬ ਦੇ ਵਿੱਚ ਹਾਲੇ ਗਠਬੰਧਨ ਦੀ ਗੱਲ ਸੋਚਦੇ ਵੀ ਨਹੀਂ ਹੋਣੇ, ਕਿਉਂਕਿ ਹੁਣ ਬੰਗਾਲ ਦੇ ਇਲੈਕਸ਼ਨ ਆਣੇ ਆ, ਹੋਰ ਬਹੁਤ ਸਾਰੀ ਚੀਜ਼ਾਂ ਭਾਜਪਾ ਦੇ ਅੱਗੇ ਆ। ਸੋ ਭਾਜਪਾ ਉਸ ਚੀਜ਼ ਨੂੰ ਲੈ ਕੇ ਚੱਲੇਗੀ, ਨਾ ਕਿ ਇਸ ਚੀਜ਼ ਨੂੰ ਲੈ ਕੇ ਚੱਲੇਗੀ ਕਿ ਅਸੀਂ ਇਸ ਵੇਲੇ ਪੰਜਾਬ ਦੀ ਇਲੈਕਸ਼ਨ ਬਾਰੇ ਸੋਚੀਏ। ਦੇਖੋ, ਹਰ ਬੰਦਾ ਜਿਸ ਸਟੇਟ 'ਚ ਰਹਿੰਦਾ ਨਾ, ਉਹਨੂੰ ਦਿਲ ਹੁੰਦਾ ਕਿ ਮੈਂ ਜਲਦੀ ਤੋਂ ਜਲਦੀ ਵਧਾਂ, ਮੈਂ ਵੀ ਕੁਝ ਬਣਾਂ। ਪਰ ਇਸ ਤਰ੍ਹਾਂ ਦੇ ਬਿਆਨਬਾਜ਼ੀਆਂ ਸਿਰਫ ਇੱਕ ਮੀਡੀਆ 'ਚ ਸੁਰਖੀਆਂ ਬਟੋਰਨ ਦੀ ਲੋੜ ਹੈ। ਜਾਂ ਤੇ ਕੈਪਟਨ ਅਮਰਿੰਦਰ ਸਿੰਘ ਜਾਂਦੇ, ਅਮਿਤ ਸ਼ਾਹ ਉਹਨਾਂ ਨੂੰ ਮਿਲਦੇ, ਉਹਨਾਂ ਜਾ ਕੇ ਗੱਲ ਕਰਦੇ ਕਿ ਸਰ, ਇਹ ਸਿਚੁਏਸ਼ਨ ਹੈ ਥੱਲੇ ਕਿ ਆਪਾਂ ਨੂੰ ਅਸੀਂ ਚਾਹੁੰਦੇ ਹਾਂ ਗਠਬੰਧਨ ਹੋਵੇ ਜਾਂ ਇਹ ਹੋਵੇ, ਪਾਰਟੀ ਕੈਡਰ ਨੂੰ ਨਾਲ ਲੈ ਕੇ ਜਾਂਦੇ। ਕੈਪਟਨ ਸਾਹਿਬ ਦਾ ਜਿਹੜਾ ਬਿਆਨ ਹੈ ਨਾ, ਉਹ ਕੈਪਟਨ ਸਾਹਿਬ ਦਾ ਬਿਆਨ ਇੱਕ ਠੰਡੇ ਬਸਤੇ ਦਾ, ਉਹ ਇੱਕ ਸਿਰਫ ਮੀਡੀਆ ਹਾਈਪ ਲੈਣ ਵਾਸਤੇ ਬਿਆਨ ਹੈ। ਕੈਪਟਨ ਨੂੰ ਪਾਰਟੀ ਦੀ ਆਈਡੀਓਲੋਜੀ ਨੂੰ ਸਮਝ ਕੇ ਬਿਆਨ ਦੇਣਾ ਚਾਹੀਦਾ ਸੀ, ਕਿਉਂਕਿ ਇਸ ਵੇਲੇ ਅਗਰ ਗੱਲ ਕਹੋ ਕਿ ਅਕਾਲੀ ਦਲ ਅੱਜ ਦੀ ਡੇਟ ਦੇ ਵਿੱਚ ਕਮਜ਼ੋਰ ਨਹੀਂ ਹੈ। ਹੁਣ ਕੈਪਟਨ ਸਾਹਿਬ ਦਾ ਬਿਆਨ ਕਿਉਂ ਹੋਇਆ ਕਿ ਅਗਰ ਸਾਨੂੰ ਪਤਾ ਕਿ ਅਸੀਂ ਜੇ ਜੱਜਮੈਂਟ ਕਰਨੇ ਆ ਕਿ ਅਕਾਲੀ ਦਲ ਇਸ ਵੇਲੇ ਅਪ ਜਾ ਰਿਹਾ, ਤੇ ਕੈਪਟਨ ਸਾਹਿਬ ਨੂੰ ਵੀ ਲੱਗਾ ਹੋਣਾ ਕਿ ਅਕਾਲੀ ਦਲ ਅਪ ਜਾ ਰਿਹਾ, ਤੇ ਯਕੀਨਨ ਆਪਾਂ ਗਠਬੰਧਨ ਦੀਆਂ ਚਰਚਾਵਾਂ ਛੇੜੀਏ। ਪਰ ਫਿਲਹਾਲ ਅਗਰ ਗਠਬੰਧਨ ਦੀ ਗੱਲ ਕਰੀਏ ਤਾਂ ਸਭ ਕੁਝ ਹਾਈ ਕਮਾਂਡ ਦੇ ਉੱਤੇ ਹੈ, ਹਾਈ ਕਮਾਂਡ ਡਿਸਾਈਡ ਕਰਦੀ ਹੈ। ਔਰ ਕੈਪਟਨ ਦੇ ਬਿਆਨ ਨੂੰ ਭਾਜਪਾ ਦੇ ਵਿੱਚ ਸਹੀ ਨਹੀਂ ਮੈਂ ਮੰਨਦਾ, ਕਿਉਂਕਿ ਡਿਸਪਲਿਨ ਤੋਂ ਬਾਹਰ ਜਾ ਕੇ ਦਿੱਤਾ ਹੋਇਆ ਬਿਆਨ ਹੈ ਜੀ।
ਜੇ ਗਠਬੰਧਨ ਹੋ ਜਾਂਦਾ ਹੈ ਤਾਂ 2027 ਦੀਆਂ ਚੋਣਾਂ ਦੇ ਵਿੱਚ ਕੀ ਨੁਕਸਾਨ, ਬੈਨੀਫਿਟਸ ਹੁੰਦੇ ਨੇ ਤੇ ਜੇ ਨਹੀਂ ਹੁੰਦਾ ਤਾਂ ਨੁਕਸਾਨ ਕੀ ਹੁੰਦੇ ਨੇ?
ਦੇਖੋ, ਅਗਰ ਇਹ ਗਠਬੰਧਨ ਹੁੰਦਾ ਹੈ ਤਾਂ ਸਿੱਧਾ ਸਿੱਧਾ ਚੈਲੰਜ ਜਿਹੜਾ ਨਾ ਉਹ ਆਮ ਆਦਮੀ ਪਾਰਟੀ ਤੇ ਕਾਂਗਰਸ ਨੂੰ ਹੋਏਗਾ। ਤੁਸੀਂ ਦੇਖੋ ਕਿ ਕਾਂਗਰਸ ਪਹਿਲੇ ਹੀ ਅਸੀਂ ਇਸ ਤਰ੍ਹਾਂ ਕਹਿੰਦੇ ਆ ਕਿ ਅਕਸਰ ਚਰਚਾ ਕਈ ਵਾਰ ਕਰ ਚੁੱਕੇ ਹਾਂ ਕਿ ਖਿਲਰੀ ਹੋਈ ਪਾਰਟੀ ਹੈ, ਕਿਉਂਕਿ ਮਾਝੇ ਤੋਂ ਲੈ ਕੇ ਮਾਲਵੇ ਤੱਕ 10-12 ਤੇ ਮੁੱਖ ਮੰਤਰੀ ਦੇ ਚਿਹਰੇ ਨੇ। ਸੋ ਅਗਰ ਅਕਾਲੀ ਭਾਜਪਾ ਗਠਬੰਧਨ ਹੋ ਜਾਂਦਾ ਹੈ ਤਾਂ ਯਕੀਨਨ ਇੱਕ ਪਲੇਟਫਾਰਮ ਐਸਾ ਮਿਲ ਜਾਏਗਾ ਜਿਹਦੇ 'ਚ ਕਿ ਲੋਕਾਂ ਵਾਸਤੇ ਇੱਕ ਨਵੀਂ ਚੀਜ਼ ਹੋਏਗੀ। ਇੱਕ ਅੰਗਰੇਜ਼ੀ ਦੀ ਕਹਾਵਤ ਆ, "Old wine in new bottle"। ਮਤਲਬ ਹੈ ਤੇ ਪੁਰਾਣਾ ਗਠਬੰਧਨ, ਪਰ ਇੱਕ ਨਵੇਂ ਤਰੀਕੇ ਨਾਲ ਪੇਸ਼ ਹੋਏਗਾ। ਸੀਟਾਂ ਤੇ ਤਬਾਦਲੇ ਵੀ ਹੋਣਗੇ, ਬੰਦਿਆਂ ਦੇ ਚਿਹਰੇ ਵੀ ਬਦਲੇ ਹੋਣਗੇ। ਕੁਝ ਲੋਕ ਇਹਨਾਂ ਦੀ ਪਾਰਟੀ ਦੇ BJP ਨੂੰ ਛੱਡ ਕੇ ਕਾਂਗਰਸ 'ਚ ਜਾ ਚੁੱਕੇ ਨੇ, ਸਾਬਕਾ ਮੰਤਰੀ ਰਹੇ ਨੇ, ਉਹ ਵੀ ਛੱਡ ਕੇ ਜਾ ਚੁੱਕੇ। ਸੋ ਕੁੱਲ ਮਿਲਾ ਕੇ ਇੱਕ ਨਵਾਂ ਚਿਹਰਾ ਜਿਹੜਾ ਸਾਹਮਣੇ ਆਏਗਾ, ਤੇ ਜਦੋਂ ਨਵਾਂ ਚਿਹਰਾ ਸਾਹਮਣੇ ਆਏਗਾ ਨਾ, ਤਾਂ ਯਕੀਨਨ ਜੋ ਹੈ ਉਹਨਾਂ ਨੂੰ ਐਡਵਾਂਟੇਜ ਜ਼ਰੂਰ ਮਿਲੇਗਾ। ਉਹ ਐਡਵਾਂਟੇਜ ਜਿਹੜਾ ਹੈ ਉਹ ਉਹਨਾਂ ਨੂੰ ਜਿੱਤ ਦੀ ਰਾਹ ਤੱਕ ਵੀ ਲੈ ਕੇ ਜਾ ਸਕਦਾ ਹੈ, ਔਰ ਉਹਦਾ ਨੁਕਸਾਨ ਸਭ ਤੋਂ ਜ਼ਿਆਦਾ ਅਗਰ ਹੋਏਗਾ ਤੇ ਕਾਂਗਰਸ ਪਾਰਟੀ ਨੂੰ ਹੋਏਗਾ, ਕਿਉਂਕਿ ਕਾਂਗਰਸ ਪਾਰਟੀ ਇਸ ਵੇਲੇ ਇਹ ਸੋਚ ਰਹੀ ਹੈ ਕਿ ਮੈਂ ਸੱਤਾ ਦੇ ਸਿਖਰ ਤੇ ਬਹਿ ਜਾਵਾਂਗੀ ਤੇ ਮੈਂ ਮੁੱਖ ਮੰਤਰੀ ਵਾਸਤੇ ਪਹੁੰਚ ਕਰ ਰਹੀਆਂ। ਲੇਕਿਨ ਅਗਰ ਗਠਬੰਧਨ ਹੁੰਦਾ ਹੈ ਤਾਂ ਯਕੀਨਨ ਕਾਂਗਰਸ ਨੂੰ ਤੇ ਆਮ ਆਦਮੀ ਪਾਰਟੀ ਨੂੰ ਇਸ ਦਾ ਨੁਕਸਾਨ ਹੈ, ਔਰ ਅਗਰ ਗਠਬੰਧਨ ਨਹੀਂ ਹੁੰਦਾ ਤਾਂ ਚੌਤਰਫਾ ਫਾਈਟ ਹੋਏਗੀ, ਤਾਂ ਯਕੀਨਨ ਜਿਹੜੀ ਹੈ ਵੋਟਾਂ ਦੀ ਡਿਵਾਈਡੇਸ਼ਨ ਜਿਹੜੀ ਹੈ ਪੋਲਰਾਈਜੇਸ਼ਨ ਤੇ ਹੋਏਗੀ, ਔਰ ਉਸ ਦਾ ਨੁਕਸਾਨ ਸਭ ਤੋਂ ਵੱਧ ਜਿਹੜਾ ਤੁਸੀਂ ਕਹਿੰਦੇ ਹੋ ਉਹ ਅਕਾਲੀ ਭਾਜਪਾ ਨੂੰ ਹੋਏਗਾ। ਕਿਉਂਕਿ ਅਗਰ ਗਠਬੰਧਨ ਚ ਲੜਦੇ ਆ ਤਾਂ ਯਕੀਨਨ ਵੋਟ ਬੈਂਕ ਇੱਕ ਦੂਸਰੇ ਦਾ ਵੱਧਦਾ, ਅਗਰ ਨਹੀਂ ਲੜਦੇ ਤਾਂ ਯਕੀਨਨ ਜਿਹੜਾ ਹੈ ਉਹ ਦੋਵਾਂ ਦਾ ਹੀ ਨੁਕਸਾਨ ਹੈ, ਅਕਾਲੀ ਭਾਜਪਾ ਦਾ, ਤੇ ਕਾਂਗਰਸ ਨੂੰ ਫਾਇਦਾ ਔਰ ਆਮ ਆਦਮੀ ਪਾਰਟੀ ਨੂੰ ਫਾਇਦਾ ਹੋਏਗਾ ਜੀ।
ਕਿ ਗਠਬੰਧਨ ਦੇ ਨਾਲ ਆਮ ਆਦਮੀ ਜਾਂ ਕਾਂਗਰਸ ਤੋਂ ਚਿਹਰੇ ਵੀ ਨੇ ਜੋ ਗਠਬੰਧਨ ਦੇ ਨਾਲ ਉਸ ਪਾਰਟੀ 'ਚ ਜਾ ਸਕਦੇ?
ਬਿਲਕੁਲ। ਦੇਖੋ, ਇੱਕ ਨਾ ਕੋਈ ਕਹਿੰਦੇ ਨਾ, "जनता की आवाज़ में परमात्मा की आवाज़ होती है।" ਸੋ ਇਦਾਂ ਦੀਆਂ ਗੱਲਾਂ ਹੈਗੀਆਂ, ਅਗਰ ਜਨਤਾ ਇਸ ਚੀਜ਼ ਨੂੰ ਪਸੰਦ ਕਰ ਰਹੀ ਹੈ ਔਰ ਅਗਰ ਇਹ ਚੀਜ਼ ਰਾਜਨੀਤਿਕ ਪਾਰਟੀਆਂ ਕਰ ਜਾਂਦੀਆਂ ਨੇ ਤਾਂ ਯਕੀਨਨ ਜਿਹੜਾ ਹੈ ਕਿ ਐਕਸਟਰਾ ਵੋਟ ਜਿਹੜਾ ਉਹ ਪਾਏਗਾ। ਤਾਂ ਬਹੁਤ ਸਾਰੇ ਲੋਕ ਛਪਾਕੀ ਮਾਰ ਸਕਦੇ, ਕਿਉਂਕਿ ਵੈਸੇ ਤੇ ਸਿਆਸਤ ਦੀ ਸਭ ਤੋਂ ਵੱਡੀ ਜਿਹੜਾ ਗਾਣਾ ਨਾ, ਕਦੇ ਇਸ ਫੁੱਲ ਤੇ ਕਦੀ ਇਸ ਫੁੱਲ ਤੇ ਯਾਰ ਮੇਰਾ ਤਿਤਲੀਆਂ ਵਰਗਾ। ਸੋ ਇਹ ਚੀਜ਼ ਸਾਡੀ ਸਿਆਸਤ ਦਾ ਪਾਰਟ ਹੈ। ਲੀਡਰ ਇੱਕ ਦੂਜੇ 'ਚ ਸ਼ਫਲ ਹੋ ਜਾਂਦੇ, ਵਰਕਰ ਵਿਚਾਰਾ ਲੜੀ ਜਾਂਦਾ ਥੱਲੇ, ਉਹ ਵਰਕਰ ਜਿਹੜਾ ਹੁੰਦਾ ਲੜਨ ਵਾਸਤੇ ਰੱਖਿਆ ਹੁੰਦਾ, ਬਾਅਦ 'ਚ ਉਹ ਵੀ ਇੱਧਰ ਆ ਜਾਂਦਾ। ਸੋ ਪੰਜਾਬ ਦੀ ਜਿਹੜੀ, ਸਾਡੇ ਦੇਸ਼ ਦੀ ਵੀ ਸਿਆਸਤ ਕੁਝ ਇਸ ਤਰ੍ਹਾਂ ਦੀ ਹੈ। ਸੋ ਇਸ ਕਰਕੇ ਸਿਆਸਤ ਦਾ ਮੰਚ ਜਿਹੜਾ ਉਹਦੇ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਕਿ ਕੱਲ ਕੀ ਹੋਣਾ। ਕਿਸੇ ਨੇ ਸੋਚਿਆ ਸੀ ਕਿ ਬਾੜ੍ਹ ਆਏਗੀ? ਕਿਸੇ ਨੇ ਸੋਚਿਆ ਸੀ ਕਿ ਪੰਜਾਬ 'ਚ ਇੱਦਾਂ ਦੀ ਮੂਵਮੈਂਟ ਹੋਏਗੀ? ਕਿਸੇ ਨੇ ਸੋਚਿਆ ਸੀ ਕਿ ਪੰਜਾਬ ਦੇ ਵਿੱਚ ਇੱਦਾਂ ਅਫਸਰ ਫੜੇ ਜਾਣਗੇ? ਸੋ ਇਹ ਹਰ ਚੀਜ਼ ਦਾ ਲਿਹਾਜ਼ਾ ਬਦਲਦਾ। ਪਰ ਇਹ ਅੱਜ ਦੀ ਜੋ ਤਸਵੀਰ ਹੈ, ਅਸੀਂ ਉਹਦੇ ਤੇ ਚਰਚਾ ਕਰ ਰਹੇ ਹਾਂ। ਅੱਜ ਦੀ ਤਸਵੀਰ ਦੇ ਮੁਤਾਬਕ ਚਾਹੇ ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਹੈ, ਉਹ ਸਿਰਫ ਸੁਰਖੀਆਂ ਬਟੋਰਨ ਵਾਲਾ ਹੈ। ਗਠਬੰਧਨ ਹਾਈਕਮਾਨ ਨੇ ਕਰਨਾ। ਕੈਪਟਨ ਸਾਹਿਬ ਨੂੰ ਇਹ ਪ੍ਰਪੋਜ਼ਲ ਲੈ ਕੇ ਹਾਈਕਮਾਨ 'ਚ ਜਾਣਾ ਚਾਹੀਦਾ ਸੀ, ਉੱਥੇ ਜਾ ਕੇ ਗੱਲ ਕਰਦੇ ਔਰ ਉੱਥੇ ਜਾ ਕੇ ਆਪਣਾ ਸਪਸ਼ਟ ਰੂਪ ਦੱਸਦੇ ਕਿ ਇਹਦਾ ਐਡਵਾਂਟੇਜ ਕੀ ਹੈ ਜਾਂ ਕੀ ਹੋਏਗਾ। ਉਹਦੇ ਵਾਸਤੇ ਪ੍ਰੋਪਰ ਇੱਕ ਪੈਨਲ ਬੈਠਦਾ, ਕਿਉਂਕਿ ਭਾਜਪਾ 'ਚ ਨਾ ਮੰਡਲ ਪ੍ਰਧਾਨ ਦੀ ਵੀ ਬਹੁਤ ਵੈਲਿਊ ਹੈ। ਸੋ ਇਸ ਕਰਕੇ ਕੈਪਟਨ ਅਮਰਿੰਦਰ ਸਿੰਘ ਜ਼ਰੂਰ ਸੁਰਖੀਆਂ ਬਟੋਰ ਰਹੇ ਨੇ, ਗਠਬੰਧਨ ਹੋਣਾ ਜਾਂ ਨਾ ਹੋਣਾ ਬਾਅਦ ਦੀ ਗੱਲ ਹੈ। ਐਡਵਾਂਟੇਜ ਡਿਸਐਡਵਾਂਟੇਜ ਵੀ ਅਸੀਂ ਸਰਚ ਕੀਤੇ ਆ, ਐਡਵਾਂਟੇਜ ਜ਼ਰੂਰ ਹੈ, ਪਰ ਫੈਸਲਾ ਹਾਈਕਮਾਨ ਕਰਦੀ ਹੈ ਔਰ I think ਇਸ ਫੈਸਲੇ ਨੂੰ ਹਾਲੇ ਵੇਟ ਕਰਨਾ ਪਏਗਾ ਕਿ ਕਿਸ ਸ਼ਰਤਾਂ ਤੇ ਤਾਂ ਕਿਹਨਾਂ ਤੇ ਇਹ ਜਿਹੜਾ ਹੈ ਇਹਨਾਂ ਦਾ ਆਪਸ ਦੇ ਵਿੱਚ ਜਿਹੜਾ ਮੇਲ ਮਿਲਾਪ ਹੁੰਦਾ ਜਾਂ ਇੱਕ ਦੂਜੇ ਤੋਂ ਵਿਛੜਦੇ ਨੇ ਜੀ।
ਆਮ ਆਦਮੀ ਪਾਰਟੀ ਦੀ ਗੱਲ ਕਰਾਂਗੇ। ਵਿੱਤ ਮੰਤਰੀ ਦੇ ਵੱਲੋਂ ਕਿਹਾ ਗਿਆ ਇਸ ਬਿਆਨ ਨੂੰ ਲੈ ਕੇ ਕਿ ਆਉਣ ਵਾਲੇ 30-40 ਸਾਲਾਂ ਦੇ ਵਿੱਚ ਇਹਨਾਂ ਦੀ ਦਾਲ ਨਹੀਂ ਗਲਣ ਵਾਲੀ, ਚਾਹੇ ਗਠਬੰਧਨ ਹੋ ਜਾਏ। ਕਿ ਇੰਨੀ ਮਜ਼ਬੂਤ ਹੋ ਚੁੱਕੀ ਹੈ ਆਮ ਆਦਮੀ ਪਾਰਟੀ?
ਦੇਖੋ, ਜਦੋਂ ਵੀ ਸਿਆਸਤ ਦੇ ਵਿੱਚ ਜਦੋਂ ਕੋਈ ਐਦਾਂ ਦੀ ਬਿਆਨਬਾਜ਼ੀ ਹੁੰਦੀ ਨਾ, ਤਾਂ ਯਕੀਨਨ ਇੱਕ ਨਾ ਦਬਕਾ ਮਾਰਨਾ ਪੈਂਦਾ। ਦੇਖੋ, ਲੋਕਾਂ ਨੇ ਵੋਟਾਂ ਪਾਣੀਆਂ, ਲੋਕਾਂ ਨੇ ਆਪਣਾ ਪ੍ਰਤੀਨਿਧੀ ਚੁਣਨਾ ਤੇ ਲੋਕਾਂ ਨੇ ਆਪਣੀ ਸਰਕਾਰ ਚੁਣਨੀ ਹੈ। ਨੋ ਡਾਊਟ ਕੈਪਟਨ ਦੇ ਇਸ ਬਿਆਨ ਦੇ ਨਾਲ ਪੂਰੇ ਪੰਜਾਬ ਦੀ ਸਿਆਸਤ ਹਿੱਲੀ ਹੈ। ਤੁਸੀਂ ਦੇਖੋ, ਕਾਂਗਰਸ ਚੁੱਪ ਹੈ। ਕਾਂਗਰਸ ਇਸ ਕਰਕੇ ਚੁੱਪ ਹੈ ਕਿ ਉਹਨਾਂ ਦੇ ਆਪਣੇ ਹੀ ਜਿਹੜੇ ਕਾਟੋ ਕਲੇਸ਼ ਹੈ ਨਾ, ਉਹੀ ਨਹੀਂ ਮੁੱਕਦੇ ਪਏ, ਤੇ ਉਹ ਕੀ ਕੈਪਟਨ ਨੂੰ ਕਹਿਣਗੇ ਤੇ ਕੀ ਉਹ ਭਾਜਪਾ ਨੂੰ ਕਹਿਣਗੇ ਤੇ ਕੀ ਆਮ ਆਦਮੀ ਪਾਰਟੀ ਨੂੰ ਕਹਿਣਗੇ? ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਤੇ ਇਸ ਕਰਕੇ ਜਿਹੜਾ ਦਬਕਾ ਹੈ ਜਿਹੜਾ ਉਹਨਾਂ ਵੱਲੋਂ ਮਾਰਿਆ ਗਿਆ ਕਿ ਪ੍ਰੋਪਰ ਤਰੀਕੇ ਨਾਲ ਆਪਣੇ ਵਰਕਰ ਨੂੰ ਮੋਬਿਲਾਈਜ਼ ਕਰਨ ਦਾ ਕਿ ਨਹੀਂ ਜੀ, ਸਾਡੀ ਸਰਕਾਰ ਦੁਬਾਰਾ ਬਣ ਰਹੀ ਹੈ। ਸੋ ਆਮ ਆਦਮੀ ਪਾਰਟੀ ਦਾ ਬੋਲਣਾ ਜਾਇਜ਼ ਹੈ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਉਹ ਸ਼ਖਸ ਨੇ ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਸੁਖਬੀਰ ਸਿੰਘ ਬਾਦਲ ਦੇ ਉੱਤੇ ਕਾਰਵਾਈਆਂ ਕੀਤੀਆਂ, ਪਰਚੇ ਦਰਜ ਕੀਤੇ, ਉਹਨਾਂ ਨੂੰ ਜੇਲ੍ਹ ਭੇਜਿਆ। ਪਰ ਜੇਕਰ ਅੱਜ ਉਹ ਇਕੱਠੇ ਹੁੰਦੇ ਨੇ ਤਾਂ ਇੱਕ ਚਾਚਾ ਭਤੀਜੇ ਦਾ ਇੱਕ ਡਾਇਲੌਗ ਚੱਲਦਾ, ਉਹ ਵੀ ਭਾਜਪਾ ਦੇ ਅੱਗੇ ਆਂਦਾ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਇਹਨਾਂ ਨੂੰ ਐਕਸੈਪਟ ਕਰਨਾ, ਕਿਉਂਕਿ ਹਾਲੇ it's too early to say। ਹਾਲੇ ਤਕਰੀਬਨ ਤੁਸੀਂ ਮੰਨ ਕੇ ਚਲੋ ਸਵਾ ਸਾਲ ਪੰਜਾਬ ਦੀ ਇਲੈਕਸ਼ਨ ਨੂੰ ਪਿਆ। ਤਾਂ ਇਸ ਕਰਕੇ ਜਰਾ ਉਹੀ ਜਿਹੜੀਆਂ ਗੱਲਾਂ ਕੈਪਟਨ ਸਾਹਿਬ ਕਰਦੇ ਰਹੇ ਨੇ, ਉਹਦੇ ਤੇ ਜ਼ਰੂਰ ਇਸ ਕਰਕੇ ਪ੍ਰਤੀਕਰਮ ਜਿਹੜਾ ਹੈ ਆਮ ਆਦਮੀ ਪਾਰਟੀ ਵੱਲੋਂ ਆਇਆ। ਹੋਰ ਵੀ ਲੀਡਰਾਂ ਦੇ ਥੱਲੇ ਬਿਆਨ ਆ ਰਹੇ ਨੇ, ਤਾਂ ਯਕੀਨਨ ਮਾਮਲਾ ਕਾਫੀ ਭਖਿਆ। ਪਰ ਹਾਂ, ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਨਵਾਂ ਕਰੰਟ ਜ਼ਰੂਰ ਆ ਗਿਆ। ਅਕਾਲੀ ਭਾਜਪਾ ਦੇ ਇਸ ਬਿਆਨ ਦੇ ਨਾਲ ਕਰੰਟ ਜ਼ਰੂਰ ਆਇਆ ਔਰ ਤੁਸੀਂ ਦੇਖੋ, ਉਹਨੂੰ ਬਾਖੂਬੀ ਕੈਪਟਨ ਅਮਰਿੰਦਰ ਸਿੰਘ ਜਾਂ ਹੋਰ ਵੀ ਜਿਹੜੇ BJP ਦੇ ਆਗੂ ਸਹੀ ਤਰੀਕੇ ਨਾਲ ਮੀਡੀਆ ਅੱਗੇ ਪੇਸ਼ ਵੀ ਰੱਖ ਰਹੇ ਨੇ, ਆਪਣੇ ਤੱਥ ਵੀ ਰੱਖ ਰਹੇ ਨੇ, ਆਪਣਾ ਪੱਖ ਵੀ ਰੱਖ ਰਹੇ ਨੇ। ਪਰ ਫੈਸਲਾ ਹਾਈਕਮਾਨ ਨੇ ਕਰਨਾ। ਲੇਕਿਨ ਫਿਲਹਾਲ ਸਿਆਸਤ ਜ਼ਰੂਰ ਇੱਕਦਮ ਨਾ ਸਰਦੀਆਂ ਦੇ ਮੌਕੇ 'ਚ, ਸਰਦ ਰਿਤੂ 'ਚ ਗਰਮਾ ਗਈ ਇਸ ਵੇਲੇ ਸਿਆਸਤ ਜਿਹੜੀ ਹੈ ਕੈਪਟਨ।
ਜਿਸ ਤਰ੍ਹਾਂ ਅਸ਼ਵਨੀ ਸ਼ਰਮਾ ਦੇ ਵੱਲੋਂ ਕਲੀਅਰ ਕਰ ਦਿੱਤਾ ਗਿਆ ਹੈ ਕਿ ਨਹੀਂ, 117 ਸੀਟਾਂ ਤੇ ਇਕੱਲੀ ਭਾਜਪਾ ਹੀ ਲੜੇਗੀ, ਕੀ ਲੱਗਦਾ ਹੈ ਕਿ ਹੁਣ ਜਿਸ ਤਰ੍ਹਾਂ ਕੁਝ ਥੋੜਾ ਸਮਾਂ ਰਹਿ ਗਿਆ 27 ਦੀਆਂ ਚੋਣਾਂ ਨੂੰ, ਕਿ ਹਾਲੇ ਵੀ ਗਠਬੰਧਨ ਹੋ ਸਕਦਾ ਹੈ ਇੱਕ ਪਾਸੇ ਤਾਂ ਉਹਨਾਂ ਵੱਲੋਂ
ਦੇਖੋ, ਫੇਰ ਬਾਰ-ਬਾਰ ਉਹ ਹਾਈ ਕਮਾਨ ਫੈਸਲਾ ਕਰੇਗੀ। ਭਾਜਪਾ ਇੱਕ ਡਿਸਪਲਿਨ ਪਾਰਟੀ ਹੈ। ਭਾਜਪਾ ਦੇ ਵਿੱਚ ਫਰੀਡਮ ਆਫ ਸਪੀਚ ਬਹੁਤ ਘੱਟ ਹੈ। ਇਹ ਕੈਪਟਨ ਅਮਰਿੰਦਰ ਸਿੰਘ ਨੂੰ ਸਮਝਣਾ ਚਾਹੀਦਾ। ਕੈਪਟਨ ਅਮਰਿੰਦਰ ਸਿੰਘ ਕੋਈ ਭਾਜਪਾ ਦੇ ਉਹ ਜੁਝਾਰੂ ਵਰਕਰ ਨਹੀਂ ਹੈ ਜਿਨ੍ਹਾਂ ਨੇ ਕਿ ਦਰੀਆਂ ਵਿਛਾਉਣ ਤੋਂ ਲੈ ਕੇ ਉੱਪਰ ਤੱਕ ਕੰਮ ਕੀਤਾ ਹੋਵੇ। ਕੈਪਟਨ ਅਮਰਿੰਦਰ ਸਿੰਘ ਭਾਜਪਾ 'ਚ ਇੱਕ ਪਲਾਂਟਡ ਬੰਦੇ ਨੇ, ਪਲਾਂਟ ਕੀਤੇ ਗਏ ਨੇ, ਇਹਦੇ ਤੋਂ ਛੱਡ ਕੇ ਇੱਧਰ ਪਹੁੰਚੇ ਨੇ। ਇਸ ਕਰਕੇ ਜਿਹੜੇ ਪੁਰਾਣੇ ਵਰਕਰ ਨੇ, ਭਾਜਪਾ ਉਹਨਾਂ ਦੀ ਸੁਣੇਗੀ। ਉਹਨਾਂ ਦੀ ਗੱਲ ਸੁਣਨ ਤੋਂ ਬਾਅਦ, ਆਪਣੀ ਰਾਏ ਰੱਖਣ ਤੋਂ ਬਾਅਦ ਫੈਸਲਾ ਲਿੱਤਾ ਜਾਏਗਾ। ਲੇਕਿਨ ਕੈਪਟਨ ਅਮਰਿੰਦਰ ਸਿੰਘ ਸੁਰਖੀਆਂ ਬਟੋਰਨ ਵਾਸਤੇ ਇਸ ਵੇਲੇ ਨੰਬਰ 1 ਜ਼ਰੂਰ ਚੱਲਦੇ ਨਜ਼ਰ ਆ ਰਹੇ ਨੇ ਜੀ।
ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਨੇ ਸਲਾਹ ਦਿੱਤੀ ਹੈ, ਕਿ ਲੱਗਦਾ ਹੈ ਕਿ ਕਈ ਵਾਰ ਹੁੰਦਾ ਨਾ ਕਿ ਸਲਾਹ ਕਿਸੇ
ਸਲਾਹ ਦੇ ਵਿੱਚ ਉਹਨਾਂ ਕਿਹਾ ਹੋਣਾ ਚਾਹੀਦਾ ਹੈ। ਉਹਨਾਂ ਨੇ ਇਹ ਗੱਲ ਵੀ ਨਾਲ ਰੱਖੀ ਹੈ ਕਿ ਹੋਣਾ ਚਾਹੀਦਾ ਹੈ। ਪਰ ਇਸ ਨੂੰ ਮਤਲਬ ਹਾਈ ਕਮਾਨ ਕਿਵੇਂ ਮੰਨੇਗੀ ਨਾ? ਤੁਹਾਡੇ ਬਿਆਨ ਦੇ ਨਾਲ ਨਹੀਂ ਮੰਨੇਗੀ, ਤੁਹਾਡੀ ਪ੍ਰੈਜੈਂਟੇਸ਼ਨ ਨਾਲ ਜ਼ਰੂਰ ਮੰਨ ਸਕਦੀ ਹੈ। ਤੇ ਉਹ ਕੈਪਟਨ ਸਾਹਿਬ ਨੂੰ ਪ੍ਰੈਜੈਂਟੇਸ਼ਨ ਦੇਣੀ ਚਾਹੀਦੀ ਹੈ।
ਉਹੀ ਕਹਿਣ ਲੱਗੀ ਸੀ ਕਿ ਜੇ ਨਹੀਂ ਮੰਨਦੀ ਤੇ ਕੀ ਲੱਗਦਾ ਹੈ ਕਿ ਖਫਾ ਹੋ ਸਕਦੇ ਨੇ ਕੈਪਟਨ
ਹੋ ਸਕਦੇ ਨੇ ਜੀ। ਕੈਪਟਨ ਸਾਹਿਬ ਦਾ ਨਾਰਾਜ਼ ਹੋਣਾ ਕੋਈ ਵੱਡੀ ਗੱਲ ਨਹੀਂ, ਕਿਉਂਕਿ ਜਿਹੜਾ ਬਲੱਡ ਲਾਈਨ ਹੈ ਨਾ, ਉਹ ਕਾਂਗਰਸ ਹੀ ਉਹਨਾਂ ਦੀ। ਠੀਕ ਹੈ, ਅੱਜ ਉਹ ਭਾਜਪਾ 'ਚ ਨੇ, ਲੇਕਿਨ ਬਲੱਡ ਲਾਈਨ ਉਹਨਾਂ ਦੀ ਕਾਂਗਰਸ ਹੈ। ਤੋ ਇਸ ਕਰਕੇ ਨਾਰਾਜ਼ ਵੀ ਹੋ ਸਕਦੇ ਨੇ ਕੈਪਟਨ ਸਾਹਿਬ, ਕਿਉਂਕਿ ਕਈ ਵਾਰ ਇਸ ਤਰ੍ਹਾਂ ਦੀ ਖਬਰਾਂ ਵੀ ਆਉਂਦੀਆਂ ਕਿ ਕੋਈ ਲੀਡਰ ਇੱਧਰੋਂ ਦੀ ਉੱਧਰ ਜਾ ਰਿਹਾ। ਸੋ ਇਹ ਸਭ ਚੀਜ਼ਾਂ ਸਿਆਸਤ ਚੱਲਦੀਆਂ ਰਹਿੰਦੀਆਂ, ਲੇਕਿਨ ਹਾਂ, ਬਿਆਨ ਦੇ ਨਾਲ ਇੱਕ ਵਾਰੀ ਸਿਆਸਤ ਜ਼ਰੂਰ ਗਰਮਾਈ ਹੈ ਔਰ ਇਸ ਦਾ ਜਰਾ ਹੈ ਇੱਕ ਡਿਸਐਡਵਾਂਟੇਜ ਔਰ ਐਡਵਾਂਟੇਜ ਦੀ ਗੱਲਾਂ ਜ਼ਰੂਰ ਇਸ ਵੇਲੇ ਸਿਆਸਤ 'ਚ ਹੋ ਰਹੀਆਂ।
ਜੀ, ਸ਼ੁਕਰੀਆ ਸਰ ਗੱਲਬਾਤ ਕਰਨ ਲਈ। ਸੋ ਬਿਲਕੁਲ ਚਰਚਾ ਜੋ ਇਸ ਵਕਤ ਛਿੜੀ ਹੋਈ ਹੈ, ਉਹ ਇਹੀ ਹੈ ਕਿ ਅਕਾਲੀ ਭਾਜਪਾ ਦਾ ਗੱਠਜੋੜ ਜਿਹੜਾ ਹੈ ਹੋਏਗਾ ਜਾਂ ਨਹੀਂ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਲੇਕਿਨ ਵੱਖ-ਵੱਖ ਰਾਜਨੀਤਿਕ ਬੰਦਿਆਂ ਵੱਲੋਂ, ਉਹਨਾਂ ਦੇ ਵੱਲੋਂ ਜਿਹੜੇ ਬਿਆਨ ਨੇ ਉਹ ਦਿੱਤੇ ਜਾ ਰਹੇ ਨੇ ਕਿ ਕੀ ਅਕਾਲੀ ਭਾਜਪਾ ਦਾ ਗਠਬੰਧਨ ਹੋਣਾ ਚਾਹੀਦਾ ਕਿ ਨਹੀਂ। ਤੁਹਾਡੀ ਇਸ ਬਾਰੇ ਕੀ ਰਾਏ ਹੈ? ਜਨਤਾ ਦੀ ਜਿਹੜੀ ਰਾਏ ਉਹ ਬਹੁਤ ਜ਼ਰੂਰੀ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ।